ਤਾਂ ਪੰਜਾਬ ਦੀ ਧੀ ਨੇ ਵਿਦੇਸ਼ ਦੇ ਵਿੱਚ ਇਤਿਹਾਸ ਰਚਿਆ ਹੈ। ਵਰਲਡ ਪੁਲਿਸ ਐਂਡ ਫਾਇਰ ਖੇਡਾਂ ਦੋ ਹਜ਼ਾਰ ਪੱਚੀ ਯੂ ਐਸ ਏ ਦੇ ਵਿੱਚ ਅਨਮੋਲ ਕੌਰ ਨੇ ਚਾਰ ਮੈਡਲ ਜਿੱਤੇ ਨੇ। ਅਨਮੋਲ ਕੌਰ ਦਾ ਦੋਰਾਹਾ ਪਹੁੰਚਣ ਤੇ ਪਰਿਵਾਰ ਤੇ ਸ਼ਹਿਰ ਦੇ ਵੱਲੋਂ ਅ, ਸਵਾਗਤ ਕੀਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਅਨਮੋਲ ਨੇ ਕਿਹਾ ਹੈ ਕਿ ਅੱਜ ਉਹਨਾਂ ਨੂੰ ਬੜਾ ਚੰਗਾ ਮਹਿਸੂਸ ਹੋ ਰਿਹਾ ਹੈ। ਉਹ ਚਾਰ ਮੈਡਲ ਜਿੱਤ ਕੇ ਵਾਪਸ ਆਏ ਨੇ ਤੇ ਇਹ ਪੂਰੇ ਵਰਲਡ ਦੇ ਵਿੱਚ ਪੰਜਾਬ ਦਾ ਨਾਂ ਵਧਾਉਣ ਵਾਲੀ ਗੱਲ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਚਾਰ ਮੈਡਲ ਹਾਸਲ ਕਰਕੇ ਪੰਜਾਬ ਦਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ, ਸ਼ਹਿਰ ਦਾ ਨਾਮ ਰੌਸ਼ਨ ਕੀਤਾ ਗਿਆ।
ਸ਼ਹਿਰ ਦੀ ਲੜਕੀ, ਸਾਡੀ ਅਨਮੋਲ ਬੇਟੀ ਪੁੱਤਰੀ ਸਰਦਾਰ ਹਰਜਿੰਦਰ ਸਿੰਘ ਜੀ ਦੋਰਾਹੇ ਤੋਂ ਵਰਲਡ ਦੇ ਵਿੱਚੋਂ ਤਿੰਨ ਕਾਂਸੇ ਔਰ ਗੋਲਡ ਮੈਡਲ ਲੈ ਕੇ ਆਏ ਹਨ। ਤਿੰਨ ਗੋਲਡ, ਸੌਰੀ, ਤਿੰਨ ਗੋਲਡ ਲੈ ਕੇ ਆਏ। ਸਾਨੂੰ ਬਹੁਤ ਹੀ ਖੁਸ਼ੀ ਹੈ ਜਿਹਨੇ ਸਾਡੇ ਦੋਰਾਹੇ ਦਾ ਨਾਮ, ਸਾਡੇ ਪੰਜਾਬ ਦਾ ਨਾਮ, ਸਾਡੇ ਇੰਡੀਆ ਦਾ ਨਾਮ ਮਸ਼ਹੂਰ ਕੀਤਾ। ਅਮਰੀਕਾ ਵਿੱਚ ਜਾ ਕੇ ਇੰਨੀ ਮੱਲ ਮਾਰਨੀ, ਤੇਰਾਂ ਕੁੜੀਆਂ ਪੰਜਾਬ ਚੋਂ ਗਈਆਂ ਨੇ, ਜਿਹਨਾਂ ਚੋਂ ਕੁੜੀ ਸਾਡੀ ਫਸਟ ਆਈ ਹੈ। ਮੈਂ ਇਸ ਨੂੰ, ਇਹਦੇ ਪਰਿਵਾਰ ਨੂੰ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਯੂਥ ਨੂੰ ਇਹ ਸੁਨੇਹਾ ਦਿੰਦਾ ਵੀ ਨਸ਼ੇ ਛੱਡੋ ਤੇ ਇਸ ਤਰ੍ਹਾਂ ਦੀ ਲੜਕੀ ਵਾਂਗੂ ਹਿੰਮਤ ਕਰਕੇ ਤਗੜੇ ਹੋ ਕੇ ਦੇਸ਼ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੋ।
ਇਹ ਵਰਲਡ ਪੁਲਿਸ ਐਂਡ ਫਾਇਰ ਗੇਮਸ ਦੋ ਹਜ਼ਾਰ ਪੱਚੀ ਨੇ, ਜਿਹੜੀਆਂ ਕਿ ਯੂ ਐਸ ਏ ਵਿੱਚ ਬਰਮਿੰਘਮ ਵਿੱਚ ਅਲਬਾਮਾ ਸਿਟੀ ਦੇ ਵਿੱਚ ਹੋਈਆਂ ਸਨ।
ਜਿਵੇਂ ਹੁਣੇ ਗੱਲ
ਇਹ ਸਤਾਈ ਤੋਂ ਲੈ ਕੇ ਛੇ ਤਰੀਕ ਤੱਕ ਸੀਗੀਆਂ ਤੇ ਅਸੀਂ ਅਥਲੈ- ਮੈਂ ਐਥਲੈਟਿਕਸ 'ਚ ਟਰੈਕ ਐਂਡ ਫੀਲਡ ਇਵੈਂਟ 'ਚ ਪਾਰਟੀਸਪੇਟ ਕੀਤਾ ਤੇ ਮੇਰੇ ਚਾਰ ਗੋਲਡ ਮੈਡਲ ਸੀ, ਉਹਨਾਂ ਦੇ ਵਿੱਚ ਮੇਰੇ ਮੈਡਲ ਆ, ਤਿੰਨ ਗੋਲਡ ਆ।
ਕੀ ਇਹ ਗੇਮਾਂ ਵਰਲਡ ਵਾਈਡ ਨੇ?
ਹਾਂਜੀ ਹਾਂਜੀ।
ਤੁਸੀਂ ਅੱਗੇ ਵੀ ਪਾਰਟੀਸਪੇਟ ਕੀਤਾ ਪਹਿਲਾਂ ਕਿਸੇ ਗੇਮ ਦੇ ਵਿੱਚ?
ਨਹੀਂ, ਮੈਂ ਫਸਟ ਟਾਈਮ।
ਕਿੰਨੇ ਮੈਡਲ ਜਿੱਤੇ ਆ?
ਮੈਂ ਚਾਰ ਮੈਡਲ।
ਤੇ ਤੁਹਾਡੀ ਇਸ ਜਿਹੜੀ ਕਾਮਯਾਬੀ ਦੇ ਵਿੱਚ ਕਿਹਦਾ ਹੱਥ ਹੈ?
ਮੇਰੇ ਆਪਣਿਆਂ ਦਾ ਤੇ ਮੈਨੂੰ ਬਹੁਤ ਸਪੋਰਟ ਕੀਤੀ ਮੇਰੇ ਫਾਦਰ ਨੇ। ਮੇਰੇ ਹਸਬੰਡ ਮੈਨੂੰ ਬਹੁਤ ਸਪੋਰਟ ਕਰਦੇ ਨੇ, ਉਹ ਖੁਦ ਹੈਮਰ ਥਰੋਅਰ ਨੇ ਔਰ ਬਤੌਰ ਆਰਮੀ ਦੇ ਵਿੱਚ ਉਹ ਜੌਬ ਕਰਦੇ ਨੇ, ਡਾਇਰੈਕਟ ਹੌਲਦਾਰ ਭਰਤੀ ਨੇ, ਤੇ ਉਹ ਵੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਮੇਰੇ ਘਰ ਦੇ, ਮੇਰੇ ਮਦਰ ਇਨ ਲਾਅ, ਮੇਰੇ ਇਨ ਲਾਅ ਫੈਮਿਲੀ ਮੈਨੂੰ ਬਹੁਤ ਸਪੋਰਟ ਕਰਦੀ ਆ।
ਆਮ ਤੌਰ ਤੇ ਲੜਕੀਆਂ ਨੂੰ ਅਹ, ਘਰ ਤੋਂ ਬਾਹਰ ਨਿਕਲਣ ਤੋਂ ਰੋਕਿਆ ਜਾਂਦਾ ਹੈ, ਪਰ ਜਦ ਤੁਸੀਂ ਪ੍ਰਾਪਤੀ ਕੀਤੀ, ਇਹਦੇ ਬਾਰੇ ਕੀ ਕਹੋ?
ਕਿਹੜੀ ਗੇਮ 'ਚ ਕੀ ਕੀ ਲੈ ਕੇ ਆਏ?
ਮੈਂ ਲੜਕੀਆਂ ਨੂੰ ਕੀ ਮੈਸੇਜ ਹੈ?
ਪਰ ਅੱਜ ਦਾ ਟਾਈਮ ਤਾਂ ਚੇਂਜ ਹੋ ਗਿਆ, ਹੁਣ ਹਰ ਕੋਈ ਆਪਣੇ ਬੱਚਿਆਂ ਨੂੰ ਅੱਗੇ ਲਿਜਾਣ ਦੀ ਹੀ ਕੋਸ਼ਿਸ਼ ਕਰਦਾ ਵੀ ਹਰ ਫੀਲਡ 'ਚ ਉਹ ਅੱਗੇ ਜਾਣ।